ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਤੇ welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Panjab.
Punjab. ਤੇ ਅੱਜ ਦੀ ਤੂੰ ਤਾਜ਼ਾ ਖਬਰ ਸੁਣੀ ਹੈ?
ਕਿਹੜੀ?
ਸ਼ੰਭੂ ਬਾਰਡਰ ਕਲੋਜ਼ ਕਰਤਾ।
ਉਹ ਕਿਉਂ?
ਸ਼ੰਭੂ ਬਾਰਡਰ ਤੇ ਵੇਖਿਆ ਜਦੋਂ ਆ ਹੋਏ ਸੀ ਅ, ਕਿਸਾਨ ਮੋਰਚੇ ਲੱਗੇ ਸੀ, ਉਦੋਂ ਸ਼ੰਭੂ ਬਾਰਡਰ ਬੰਦ ਕੀਤਾ ਸੀ ਤੇ ਧਰਨੇ ਦਿੱਤੇ ਸੀ। ਮੈਨੂੰ ਲੱਗਦਾ ਹੈ ਕਿ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮੁੱਦਾ ਹੈ ਨਾ, ਉਹ ਇੰਨਾ ਉਹ ਪ- ਤੂਲ ਪਕੜ ਗਿਆ ਕਿ ਹੁਣ ਸ਼ੰਭੂ ਬਾਰਡਰ ਵੀ ਕਲੋਜ਼ ਕਰ ਦਿੱਤਾ ਹੈ। ਤੇ ਉਸ ਤੋਂ ਰਿਲੇਟਡ ਆਪਣੇ ਕੋਲ ਲਾਈਵ ਵੀਡੀਓ ਆਪਾਂ ਚੱਲ ਕੇ ਵੇਖਦੇ ਹਾਂ।
ਹੂੰ।
ਆਹ ਵੇਖੋ ਜੀ, ਨਿਊਜ਼ ਅਠਾਰਾਂ ਪੰਜਾਬ ਵਾਲੇ ਕਵਰ ਕਰ ਰਹੇ ਨੇ ਇਹਨੂੰ।
ਅ, ਕਰਦੇ ਨਜ਼ਰ ਆ ਰਹੇ ਨੇ। ਇਸ ਵੇਲੇ ਲੱਖੋਵਾਲ ਜੀ ਵੀ ਸਾਡੇ ਨਾਲ ਨੇ ਤੇ ਕਾਫੀ ਸੰਖਿਆ ਦੇ ਵਿੱਚ ਇੱਥੇ ਅ, ਕਿਸਾਨ ਜਿਹੜੇ ਹੈਗੇ, ਕਿਸਾਨ ਜਥੇਬੰਦੀ ਇੱਥੇ ਪਹੁੰਚੀ ਹੈ। ਲੱਖੋਵਾਲ ਜੀ, ਅੱਜ ਇੱਕ ਵਾਰ ਫਿਰ ਤੋਂ ਅ, ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿਹੜੀ ਕਿਹੜੀ ਮੰਗ, ਜਿਹੜੀ ਮੁੱਖ ਮੰਗ ਹੈ, ਉਹਨਾਂ ਨੂੰ ਲੈ ਕੇ ਅੱਜ ਪ੍ਰੋਟੈਸਟ ਕੀਤਾ?
ਅੱਜ ਅਸੀਂ ਮੇਨ ਜਿਹੜੀ Qaumi Insaaf Morcha ਤਿੰਨ ਸਾਲ ਤੋਂ ਅਹ, ਉੱਥੇ ਸਾਡਾ ਮੋਰਚਾ ਚੱਲ ਰਿਹਾ, ਉਹਨਾਂ ਦੇ ਨਾਲ ਅਸੀਂ ਰਲ ਕੇ ਕਿਸਾਨ ਜਥੇਬੰਦੀਆਂ ਤੇ ਬਾਕੀ ਪੰਥਕ ਧਿਰਾਂ ਅੱਜ ਅਸੀਂ ਦਿੱਲੀ ਵੱਲ ਨੂੰ ਮੰਗ ਪੱਤਰ ਦੇਣ ਦਾ ਮਨ ਬਣਾਇਆ ਸੀ ਆ ਵੀ ਉੱਥੇ ਮਾਰਚ ਕੀਤਾ ਜਾਊਗਾ ਹਜ਼ਾਰਾਂ ਕਿਸਾਨਾਂ ਤੇ ਹਜ਼ਾਰਾਂ ਜਥੇਬੰਦੀਆਂ ਵੱਲੋਂ। ਪਰ ਸਾਨੂੰ ਅੱਜ ਲੱਗਦਾ ਵੀ ਇੱਥੇ ਰੋਕ ਦਿੱਤਾ ਗਿਆ, ਜਿਹੜਾ ਕਿ ਬੜੀ ਮਾੜੀ ਗੱਲ ਆ ਵੀ ਸਾਡੇ ਨਾਲ ਦੂ ਸ਼ਹਿਰੀ ਦੂਜੇ ਸ਼ਹਿਰੀ ਵਰਗਾ ਵਿਵਹਾਰ ਕੀਤਾ ਜਾ ਰਿਹਾ। ਥਾਂ ਥਾਂ ਸਾਨੂੰ ਰੋਕਿਆ ਰਿਹਾ। ਸਾਡੀ ਰਾਜਧਾਨੀ ਆ, ਸਾਡਾ ਹੱਕ ਆ, ਜਮਹੂਰੀ ਹੱਕ ਆ ਸਾਡਾ ਆਪਦਾ ਪ੍ਰੋਟੈਸਟ ਕਰਨਾ, ਕਿਉਂਕਿ ਇੱਕੋ ਨਜਾਇਜ਼ ਕੀਤੀ ਆ, ਇੱਕ ਸਾਡੇ ਨਾਲ ਨਜਾਇਜ਼ ਉਹਨਾਂ ਨੇ ਕੀਤੀ ਆ ਵੀ ਸਾਡੇ ਸਿੰਘਾਂ ਨੂੰ ਜਿਹੜੀ ਆ ਉਹ ਰਿਹਾਈ ਨਹੀਂ ਮਿਲ ਰਹੀ, ਪੈਰੋਲ ਨਹੀਂ ਮਿਲ ਰਹੀ। ਉਹਨਾਂ ਨੇ ਪੱਚੀ ਪੱਚੀ ਸਾਲ ਜਿਹੜੀਆਂ ਜੇਲ੍ਹਾਂ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ। ਅਸੀਂ ਸਾਡੀ ਇਹੀ ਮੰਗ ਆ ਵੀ ਵੀ ਸਾਰੇ ਭਾਵੇਂ ਦੇਸ਼ ਦੇ ਸਿਆਸੀ ਕੈਦੀ ਆ, ਜਿਨ੍ਹਾਂ ਨੇ ਆਪਦੀਆਂ ਸਜ਼ਾ ਪੂਰੀਆਂ ਕਰ ਲਈਆਂ ਨੇ, ਉਹਨਾਂ ਨੂੰ ਫੌਰੀ ਤੌਰ ਤੇ ਸਰਕਾਰਾਂ ਰਿਹਾ ਕਰਨ। ਇਹ ਕੋਈ ਨਜਾਇਜ਼ ਮੰਗ ਨਹੀਂ, ਇਕੱਲੇ ਪੰਜਾਬ ਦੀ ਮੰਗ ਨਹੀਂ। ਇਸ ਤਰ੍ਹਾਂ ਸਾਨੂੰ ਬਰਾਨਾ, ਜਿਵੇਂ ਸਾਨੂੰ ਚੰਡੀਗੜ੍ਹ ਵੀ ਪਿਛਲੇ ਦਿਨੀ ਨਹੀਂ ਵੜਨ ਦਿੱਤਾ ਗਿਆ ਧੱਕੇ ਨਾਲ, ਭਾਵੇਂ ਅਸੀਂ ਬੈਰੀਕੇਡ ਤੋੜ ਕੇ ਵੜੇ ਆ। ਹਰਿਆਣੇ ਨੇ ਤਾਂ ਹਮੇਸ਼ਾ ਹੀ ਸਾਡੇ ਨਾਲ ਕੀਤਾ, ਪਿਛਲੇ ਦਿਨੀ ਵੀ ਹਰਿਆਣੇ ਨੇ ਇੱਥੇ ਸਾਡੇ ਸਿੰਘਾਂ ਨੂੰ ਰੋਕੀ ਰੱਖਿਆ, ਇੱਥੇ ਸਾਡੇ ਮੋਰਚੇ ਚੱਲਦੇ ਰਹੇ ਨੇ। ਅੱਜ ਫਿਰ ਹਰਿਆਣੇ ਨੇ ਇਹ ਦਿਖਾਤਾ ਬਈ ਪੰਜਾਬ ਤਾਂ ਪਤਾ ਨਹੀਂ ਵੱਖਰਾ ਹੀ ਹਿੱਸਾ ਕੋਈ ਹੋਰ ਹੀ ਦੇਸ਼ ਆ। ਇਸ ਲਈ ਇਹ ਸਟੇਟਾਂ ਨੂੰ ਵੀ ਸਮਝ ਲੈਣਾ ਚਾਹੀਦਾ, ਜੋ ਲੜਾਈ ਅਸੀਂ ਲੜ ਰਹੇ ਹਾਂ, ਜਿਹੜੀ ਚੰਡੀਗੜ੍ਹ ਦੀ ਲੜਾਈ ਆ ਜਾਂ ਸਾਡੀ ਵੱਧ ਅਧਿਕਾਰਾਂ ਦੀ ਸਾਡੀ ਲੜਾਈ ਆ, ਉਹ ਸਾਰੀਆਂ ਸਟੇਟਾਂ ਲਈ ਹੈਗੀ ਆ। ਉਹਦੇ ਤੇ ਲਈ ਸਾਨੂੰ ਸਾਰੀਆਂ ਸਟੇਟਾਂ ਨੂੰ ਰਲ ਕੇ ਸਾਰੀਆਂ ਸਟੇਟਾਂ ਨੂੰ ਰਲ ਕੇ ਸਾਨੂੰ ਇਹ ਹੰਬਲਾ ਮਾਰਨਾ ਪਊ, ਵੱਧ ਅਧਿਕਾਰਾਂ ਦੀ ਲੜਾਈ ਲੜਨੀ ਪਊ ਸਾਨੂੰ। ਉਹ ਤੋਂ ਬਿਨਾਂ ਇਹ ਸਾਨੂੰ ਸਾਰਾ ਕੁਝ ਸਾਡੇ ਤੋਂ ਲੈ ਲੈਣਗੇ। ਜਿਵੇਂ ਬਿਜਲੀ ਸੋਧ ਬਿੱਲ ਆ ਰਿਹਾ, ਵੱਖੋ ਵੱਖਰੇ ਇਹੋ ਜਿਹੇ ਬਿੱਲ ਇਹਨਾਂ ਨੇ ਪੇਸ਼ ਕਰਕੇ ਸਾਰੇ ਹੱਕ ਸਾਡੇ ਕੋਲ ਡੈਮਾਂ ਦਾ ਸਾਡੇ ਤੋਂ ਹੱਕ ਹੱਕ ਲੈ ਲਿਆ, ਯੂਨੀਵਰਸਿਟੀ ਦਾ ਸਾਡੇ ਤੋਂ ਲੈਣ ਜਾ ਰਹੇ ਸੀਗੇ। ਇਸ ਤਰ੍ਹਾਂ ਚੰਡੀਗੜ੍ਹ ਸਾਨੂੰ ਨਹੀਂ ਮਿਲ ਰਿਹਾ, ਪਾਣੀ ਸਾਡਾ ਲੁੱਟਿਆ ਜਾ ਰਿਹਾ, ਫਰੀ ਚ ਪਾਣੀ ਅਸੀਂ ਡੂੰਘਾ ਕਰ ਕਰ ਦਿੰਦੇ ਹਾਂ, ਨਹਿਰਾਂ ਦਾ ਪਾਣੀ ਬਾਹਰ ਜਾ ਰਿਹਾ, ਉਹਦੀ ਸਾਨੂੰ ਕੋਈ ਰਾਇਲਟੀ ਨਹੀਂ ਮਿਲ ਰਹੀ। ਉਹੀ ਸਾਡੀਆਂ ਮੰਗਾਂ ਨੇ ਪੁਰਾਣੀਆਂ, ਉਹੀ ਲੈ ਕੇ ਅਸੀਂ ਇਕਜੁੱਟ ਹੋਏ ਹਾਂ। ਅੱਜ ਸਾਰੀਆਂ ਜਥੇਬੰਦੀਆਂ ਇਕਜੁੱਟ।
ਤੇ ਕਿਸ ਤਰ੍ਹਾਂ ਦੀ ਰਣਨੀਤੀ ਹੁਣ ਤਿਆਰ ਕਰ ਰਹੇ ਹੋ, ਕਿਉਂਕਿ ਅੱਗੇ ਪੂਰੇ ਬੈਰੀਕੇਡ ਲਾ ਦਿੱਤੇ ਗਏ, ਕਿਸੇ ਵੀ ਤਰ੍ਹਾਂ ਦੀ ਅੱਗੇ ਜਾਣ ਦੀ ਪਰਮਿਸ਼ਨ ਨਹੀਂ ਹੈਗੀ?
ਅਸੀਂ ਕੋਈ ਲੜਾਈ ਤਾਂ ਲੜਨੀ ਨਹੀਂ, ਨਾ ਅਸੀਂ ਕੋਈ ਇਹਨਾਂ ਨਾਲ ਹਥਿਆਰਬੰਦ ਕੋਈ ਅਸੀਂ ਲੜਾਈ ਲੜਨੇ। ਅਸੀਂ ਤਾਂ ਬੜੇ ਸ਼ਾਂਤਮਈ ਢੰਗ ਦੇ ਨਾਲ, ਜਿਵੇਂ ਅਸੀਂ ਵੀਹ ਦੇ ਵਿੱਚ ਵੀ ਜਿੱਥੇ ਬੈਰੀਕੇਡ ਲਾ ਦਿੱਤੇ ਸੀ, ਅਸੀਂ ਇੱਥੋਂ ਤੋੜੇ ਸੀ ਉਦੋਂ ਬੈਰੀਕੇਡ, ਤੇ ਅਸੀਂ ਦਿੱਲੀ ਜਾ ਕੇ ਉੱਥੇ ਬੈਰੀਕੇਡ ਲੱਗ ਗਏ ਸੀ, ਅਸੀਂ ਉੱਥੇ ਬੈਠੇ ਰਹੇ ਸੀ। ਜੇ ਅੱਜ ਬੈਰੀਕੇਡ ਲਾਤੇ, ਅਸੀਂ ਬੈਰੀਕੇਡ ਨਹੀਂ ਤੋੜਨੇ, ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ, ਕੋਈ ਅਸੀਂ ਬੰਦਿਆਂ ਦੇ ਨੁਕਸਾਨ ਨਹੀਂ ਕਰਾਉਣੇ।
ਯਾਨੀ ਕਿ ਸ਼ਾਂਤੀਮਈ ਤਰੀਕੇ ਨਾਲ ਤੁਸੀਂ ਆਪਣਾ
ਬੜੇ ਸ਼ਾਂਤਮਈ ਢੰਗ ਨਾਲ ਅਸੀਂ ਆਪਦਾ ਰੋਸ ਪ੍ਰਗਟ ਕਰਨ ਆਏ ਹਾਂ ਤੇ ਸਰਕਾਰਾਂ ਨੂੰ ਸਾਡਾ ਰੋਸ ਅਸੀਂ ਦਰਜ ਕਰਾਉਣ ਆਏ ਹਾਂ ਤੇ ਤੁਹਾਡੇ ਮੀਡੀਆ ਰਾਹੀਂ ਸਰਕਾਰਾਂ ਨੂੰ ਕਹਾਂਗੇ ਵੀ ਉਹ ਕੰਧ ਤੇ ਲਿਖਿਆ ਪੜ੍ਹ ਲੈਣ ਵੀ ਲੋਕ ਉੱਠ ਖੜੇ ਹੋਏ ਨੇ।
ਹੂੰ
ਫਿਰ ਦੁਬਾਰਾ ਵੀ ਵੀਹ ਵੀਹ ਵਾਲਾ ਮੋਰਚਾ ਲੱਗਣ ਜਾ ਰਿਹਾ। ਅਸੀਂ ਤਿਆਰੀ ਕਰ ਰਹੇ ਹਾਂ, ਲੋਕਾਂ ਨੂੰ ਸੁਚੇਤ ਕਰ ਰਹੇ ਹਾਂ ਤੇ ਕਿਸਾਨਾਂ ਨੂੰ, ਸਾਰੇ ਆਮ ਲੋਕਾਂ ਨੂੰ ਅਸੀਂ ਸੁਚੇਤ ਕਰ ਰਹੇ ਹਾਂ।
ਠੀਕ ਹੈ, ਤੇ ਬਿਲਕੁਲ ਲੱਖੋਵਾਲ ਜੀ ਤੇ ਹੋਰ ਵੀ ਜਿਹੜੇ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀ ਹੈ ਤੇ ਹੁਣ ਉਹਨਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ। ਹਾਲਾਂਕਿ ਅੱਗੇ ਪੁਲਿਸ ਵੱਲੋਂ, ਹਰਿਆਣਾ ਪੁਲਿਸ ਵੱਲੋਂ ਪੂਰੇ ਬੈਰੀਕੇਟਿੰਗ ਲਾ ਕੇ ਉਹਨਾਂ ਨੂੰ ਰੋਕ ਦਿੱਤਾ ਗਿਆ। ਅੱਗੇ ਪੂਰੇ ਜਿਹੜੇ ਪੱਕੇ ਬੈਰੀਕੇਡਸ ਲਾ ਕੇ, ਕਿਉਂਕਿ ਲਾਸਟ ਟਾਈਮ ਵੀ ਅਸੀਂ ਗੱਲ ਕਰ ਲਈਏ ਕਾਫੀ ਇੱਥੇ ਹੰਗਾਮਾ ਹੋਇਆ ਸੀਗਾ, ਕਾਫੀ ਬੈਰੀਕੇਟਿੰਗ ਜਿਹੜੇ ਤੋੜੇ ਗਏ ਸੀ, ਲੇਕਿਨ ਇਸ ਵਾਰ ਪਹਿਲਾਂ ਹੀ ਪੁਲਿਸ ਵੱਲੋਂ ਪੂਰੇ ਅਰੇਂਜਮੈਂਟ ਜਿਹੜੇ ਹੈਗੇ ਕੀਤੇ ਗਏ ਨੇ। ਦੂਜੇ ਪਾਸੇ ਕਿਸਾਨ ਤੌਰ ਤੇ ਕਹਿਣਾ ਕਿ ਸਾਡਾ ਜਿਹੜਾ ਸ਼ਾਂਤੀਮਈ ਪ੍ਰਦਰਸ਼ਨ ਹੈ, ਅੱਜ ਅਸੀਂ ਆਪਣੀ ਗੱਲ ਰੱਖਣ ਆਏ ਹਾਂ, ਜੇਕਰ ਸਾਨੂੰ ਜਾਣ ਦਿੱਤਾ ਤਾਂ ਅਸੀਂ ਜਾਵਾਂਗੇ, ਅਦਰਵਾਈਜ਼ ਅਸੀਂ ਪੂਰਾ ਜਿੰਨੇ ਵੀ ਜਿਹੜੇ ਕਾਫੀ ਸੰਖਿਆ ਦੇ ਵਿੱਚ ਇੱਥੇ ਕਿਸਾਨ ਇਕੱਠ ਹੋਏ ਨੇ ਅਸੀਂ ਗੱਲਬਾਤ ਕਰਾਂਗੇ ਔਰ ਜਿਹੜਾ ਵੀ ਸਾਡਾ ਹੱਕ ਹੈ ਉਹ ਅਸੀਂ ਲੈ ਕੇ ਰਹਾਂਗੇ।
ਅੱਛਾ ਅਮਰੀਨ, ਇਹ ਤੇ ਆਪਾਂ ਲਾਈਵ ਵੀਡੀਓ ਵੇਖਿਆ ਨਾ, ਆਪਣੇ ਕੋਲ ਇੱਕ ਬੀਬੀਸੀ ਪੰਜਾਬੀ ਦੀ ਨਿਊਜ਼ ਵਾ, ਬੀਬੀਸੀ ਤੇ ਉਹਨਾਂ ਦੀ ਆਪਾਂ ਥੋੜਾ ਜਿਹਾ ਉਹ- ਉਹਦੇ ਤੋਂ ਵੀ ਆਪਾਂ ਨੂੰ ਜ਼ਿਆਦਾ ਆਈਡੀਆ ਹੋ ਜਾਏਗਾ ਨਾ, ਆਪਾਂ ਉਹ ਵੀਡੀਓ ਵੀ ਵੇਖਦੇ ਹਾਂ।
ਹੂੰ ਹੂੰ ਹੂੰ।
ਐਚ ਚੁਤਾਲੀ ਉੱਤੇ ਮੌਜੂਦ ਹਾਂ। ਇਹ ਰਸਤਾ ਪਟਿਆਲਾ ਤੋਂ ਅੰਬਾਲਾ ਫਿਰ ਦਿੱਲੀ ਜਾਣ ਵਾਲਾ ਰਸਤਾ ਹੈ, ਮੇਨ ਹਾਈਵੇ ਹੈ ਜਿੱਥੋਂ ਪਟਿਆਲਾ ਤੋਂ ਦਿੱਲੀ ਜਾਇਆ ਜਾਂਦਾ, ਪਰ ਇਸ ਸਮੇਂ ਚੌਦਾਂ ਨਵੰਬਰ ਨੂੰ ਤਕਰੀਬਨ ਗਿਆਰਾਂ ਵਜੇ ਇਹ ਹਾਈਵੇ ਪੂਰੀ ਤਰ੍ਹਾਂ ਬੰਦ ਹੈ।
ਅੱਛਾ, ਸ਼ੰਭੂ ਬਾਰਡਰ ਅੱਜ ਦੀ ਵੀਡੀਓ।
ਅੱਜ ਸਵੇਰੇ ਸੱਤ ਵਜੇ ਇਸ ਹਾਈਵੇ ਨੂੰ ਬੰਦ ਕਰ ਦਿੱਤਾ ਗਿਆ ਸੀ।
ਹੂੰ ਅੱਜ
ਇੱਕ ਪਾਸੇ ਪੰਜਾਬ ਪੁਲਿਸ ਮੌਜੂਦ ਹੈ ਤੇ ਦੂਜੇ ਪਾਸੇ ਹਰਿਆਣਾ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ ਅਤੇ ਰਸਤਾ ਰੋਕਿਆ ਗਿਆ ਹੈ। ਇਸ ਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ Qaumi Insaaf Morcha ਜਿਹੜਾ ਪਿਛਲੇ ਦੋ ਸਾਲਾਂ ਤੋਂ ਮੋਹਾਲੀ ਦੇ ਵਿੱਚ ਲੱਗਾ ਹੋਇਆ ਹੈ ਸਿੱਖ ਕੈਦੀਆਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ, ਅੱਜ ਉਹਨਾਂ ਦੇ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ ਕਿ ਅਸੀਂ ਇੱਥੋਂ ਸ਼ਾਂਤਮਈ ਪ੍ਰਦਰਸ਼ਨ ਕਰਦਿਆਂ ਹੋਇਆਂ ਦਿੱਲੀ ਜਾਵਾਂਗੇ, ਤੇ ਉਸੇ ਰੋਸ ਮਾਰਚ ਨੂੰ ਰੋਕਣ ਦੇ ਲਈ ਇੱਕ ਪਾਸੇ ਪੰਜਾਬ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ ਤੇ ਦੂਜੇ ਪਾਸੇ ਹਰਿਆਣਾ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ।
ਦੋ ਸਾਲਾਂ ਤੋਂ
ਮੈਂ ਜਾਣਾ ਮੰਜੀ ਸਾਹਿਬ ਏਅਰਫੋਰਸ ਕੁਆਟਰਾਂ 'ਚ, ਮੇਰਾ ਮੁੰਡਾ ਏਅਰਫੋਰਸ 'ਚ।
ਹਾਂ, ਫਿਰ ਹੁਣ ਕੀ ਕਹਿੰਦੇ?
ਉਹ ਕਹਿੰਦੇ ਵੀ ਤੁਸੀਂ ਇੱਧਰ ਨੂੰ ਤਾਂ ਰਸਤਾ ਹੈ ਹੀ ਨਹੀਂ।
ਆਮ ਲੋਕਾਂ ਵਾਸਤੇ ਵੀ ਬੰਦ ਹੋ ਗਿਆ ਨਾ।
ਕਿਆ ਕਰੀਏ?
ਹੁਣ ਜਾਣ ਦਾ ਕੋਈ ਰਸਤਾ ਨਹੀਂ,
ਕੋਈ ਨਹੀਂ ਹੈਗਾ, ਕਿਆ ਕਰੀਏ, ਕਿੱਧਰ ਨੂੰ ਜਾਈਏ?
ਹੁਣ ਕੀ ਕਰੋਗੇ ਫਿਰ?
ਮੈਂ ਤਾਂ ਪਿੱਛੇ ਮੁੜਨ ਜੋਗੀ ਵੀ ਨਹੀਂ।
ਹੂੰ ਆਏ ਕਿੱਥੋਂ?
ਮਰਦਾਪੁਰ ਤੋਂ।
ਪਰੇਸ਼ਾਨੀ ਹੋ ਰਹੀ ਹੈ?
ਹੋਊਗੀ ਪੁੱਤ, ਹੁਣ ਕਿਆ ਕਰੀ, ਪੈਦਲ ਬਜ਼ੁਰਗ ਬੰਦਾ ਕਿੱਦਾਂ ਤੁਰੂਗਾ?
ਕਿੱਥੇ ਜਾਣਾ ਸੀ ਤੁਸੀਂ?
ਅੰਬਾਲੇ ਜਾਣਾ।
ਕੀ ਕਿਹਾ ਹੁਣ ਇਹਨਾਂ ਨੇ?
ਇਹ ਕਿ ਜਾਣ ਨਹੀਂ ਲੱਗਾ, ਰਸਤਾ ਬੰਦ ਹੈ।
ਤੁਹਾਨੂੰ ਪਤਾ ਸੀ ਵੀ ਰਸਤਾ ਬੰਦ ਹੈ?
ਨਹੀਂ, ਸਾਨੂੰ ਨਹੀਂ ਪਤਾ ਸੀਗਾ ਵੀ ਇਹ ਤਾਂ ਇੱਥੇ ਹੀ ਚੱਲੇ।
ਪਰੇਸ਼ਾਨੀ ਹੋ ਰਹੀ ਹੈ ਹੁਣ?
ਬਹੁਤ ਪਰੇਸ਼ਾਨੀ ਹੋ ਰਹੀ ਹੈ, ਲੱਤ ਫ੍ਰੈਕਚਰ ਹੈ, ਆਰਮੀ ਦੇ ਬੰਦੇ ਸੀ, ਮੁਲਾਜ਼ਮ ਹੈ ਤੇ ਸਾਨੂੰ ਲੱਗਣ ਹੀ ਨਹੀਂ ਰਹੇ।
क्या प्रोसीजर चल रहा है ਦੱਸੋ, ਦੁਨੀਆ में क्या ਗਦਰ ਪੈ ਗਿਆ ਹੈ।
ਅਸੀਂ ਜਾਣਾ ਸੀ ਸ਼ਾਹਬਾਦ।
ਅਹ ਇੱਥੋਂ ਪਤਾ ਨਹੀਂ ਸੀ ਤੁਹਾਨੂੰ ਵੀ ਰਸਤਾ ਬੰਦ ਕੀਤਾ ਹੋਇਆ?
ਨਾ, ਘੁੰਮ ਕੇ ਜਾਣਾ ਪੈਣਾ ਹੁਣ।
ਅਹ ਪਰੇਸ਼ਾਨੀ ਹੋ ਰਹੀ ਹੈ ਰਸਤਾ ਬੰਦ?
ਬਹੁਤ ਜ਼ਿਆਦਾ। ਸਾਨੂੰ ਪਤਾ ਨਹੀਂ ਸੀ ਨਾ ਵੀ ਕੀ ਗੱਲ ਹੋਈ ਆ।
ਮੇਰਾ ਰਾਜਪੁਰੇ ਦੇ ਕੋਲ ਹੀ ਪਿੰਡ ਹੈ ਭੇੜਵਾਲ। ਮੇਰੀ ਐਕਚੁਅਲੀ ਦੁਕਾਨ ਹੈ ਅੰਬਾਲਾ ਜੀ।
ਤੇ ਅੱਜ ਤੁਸੀਂ ਹੁਣ ਅੰਬਾਲੇ ਜਾਣਾ ਸੀ?
ਹਾਂਜੀ, ਮੈਂ ਅੰਬਾਲੇ ਜਾਣਾ ਸੀਗਾ। ਇੱਥੋਂ ਆਏ, ਰਸਤੇ 'ਚ ਪੁਲਿਸ ਤਾਂ ਦੇਖੀ ਹੈ ਬਟ ਕਿਸੇ ਨੇ ਰੋਕਿਆ ਨਹੀਂ। ਇੱਥੇ ਆ ਕੇ ਹੁਣ ਕਹਿੰਦੇ ਜਾਣਾ ਨਹੀਂ ਹੈ। ਵੈਸੇ ਉਹ ਵੀ ਰੋਡ ਜਾਮ ਹੈ, ਘਨੌਰ ਵਾਲਾ ਵੀ। ਤਾਂ ਹੁਣ ਜਿੰਨੀ ਪਬਲਿਕ ਖੜ੍ਹੀ ਹੈ, ਸਾਰੀ ਅੰਬਾਲੇ ਜਾਣ ਵਾਲੀ ਉਹ ਖੜ੍ਹੀ ਹੈ। ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਹੁਣ ਸ਼ੋਪ 'ਤੇ ਤੁਹਾਨੂੰ ਪਤਾ ਹੀ ਹੈ, ਕੰਮ ਜਾਣਾ ਸੀ, ਮੁੰਡੇ ਵੀ ਉੱਧਰ ਬੈਠੇ ਆ ਸ਼ੋਪ 'ਤੇ ਆ ਕੇ। ਹੁਣ ਇੱਥੇ ਵੀ ਪ੍ਰੋਬਲਮ ਹੋ ਰਹੀ ਹੈ, ਅਸੀਂ ਇੱਥੇ ਫਸੇ ਹੋਏ ਹਾਂ।
ਹਾਈਵੇ ਨਾ, ਮੇਨ ਹਾਈਵੇ ਨਾ।
कौमी एकता का एक इन्होंने जो अपना नारे के तहत जो अपने जत्थेबंदी है सरदार जी, ये अपने दिल्ली कूच का आह्वान कर रहे हैं। हमने अपने रूट डाइवर्ट किए हुए हैं। शंभू बॉर्डर से जो अपने दिल्ली की तरफ जाने वाले बंदे हैं, वो शंभू बॉर्डर से ही हमने रूट डाइवर्ट किया हुआ है और जो दिल्ली से पंजाब की तरफ जाने लग रहे हैं, उनका हमने यहाँ जग्गी सिटी सेंटर के सामने से चंडीगढ़ की तरफ रूट डाइवर्ट किया हुआ है। सीनियर अफसरों के आदेश है, तब तक कंटिन्यू ये चलता रहेगा।
ਅੱਛਾ, ਐਵੇਂ ਆ ਕਿ ਸੀਨੀਅਰ ਆਫੀਸਰਸ ਨੇ ਉਹਨਾਂ ਨੂੰ ਕਿਹਾ ਵਾ, ਲੇਕਿਨ ਮੇਰਾ ਜਿੱਥੇ ਤੱਕ ਜ਼ਾਤੀ ਖਿਆਲ ਹੈ ਕਿ Qaumi Insaaf Morcha ਵਾਲੇ ਜਿਹੜੇ ਨੇ, ਉਹਨਾਂ ਨੂੰ ਤਾਂ ਚਲੋ ਤੁਸੀਂ ਰੋਕੋ ਕਿ ਤੁਹਾਨੂੰ ਲੱਗ ਰਿਹਾ ਕਿ ਕੋਈ ਹਜੂਮ ਆ ਰਿਹਾ, ਕੋਈ ਮੋਰਚਾ ਲਾਉਣ ਆ ਰਿਹਾ।
ਹੂੰ ਹਾਂ, ਤੁਸੀਂ ਆਮ ਪਬਲਿਕ ਨੂੰ ਤੇ ਨਾ ਨਾ ਹਾਂ, ਲੇਕਿਨ ਯਾਰ ਉਹਨਾਂ ਦੀਆਂ ਮੰਗਾਂ ਵੀ ਸਹੀ ਨੇ, ਆਪਣੀ ਸਹੀ ਮੰਗਾਂ ਵਾਸਤੇ ਉਹ ਨਿਕਲੇ ਹੋਏ ਨੇ, ਸਹੀ ਉਹ ਧਰਨੇ ਲਾਉਂਦੇ ਨੇ।
ਆਮ ਪਬਲਿਕ ਨੂੰ ਤੇ ਜਾਣ ਦਵੋ ਨਾ। ਜਿਵੇਂ ਹੁਣ ਕੋਈ ਮੋਟਰਸਾਈਕਲ ਤੇ ਉਹ ਜਾ ਰਹੇ ਨੇ, ਉਹ ਜਾ ਕੇ ਕੀ ਕਰ ਲੈਣਗੇ? ਹੂੰ
ਲੇਕਿਨ ਆ ਕਿ ਹੁਣ ਹਰ ਸਟੇਟ ਨੂੰ ਸਮਝ ਲੈਣਾ ਚਾਹੀਦਾ, ਉਹਨਾਂ ਦਾ ਸਾਥ ਦੇਣਾ ਚਾਹੀਦਾ, ਉਹਨਾਂ ਦੇ ਨਾਲ ਨਿਕਲਣਾ ਚਾਹੀਦਾ।
ਬਿਲਕੁਲ ਬਿਲਕੁਲ, ਤਾਂ ਹੀ ਤੇ ਉਹ ਸਾਰੀਆਂ ਜਥੇਬੰਦੀਆਂ ਹੁਣ ਇਕਜੁੱਟ ਹੋਈਆਂ ਨਾ ਕਿ ਸਾਰੇ ਮਾਂ
ਉਹ ਆ ਨਾ ਨਾ ਕਿ ਇਕੱਲੇ ਪੰਜਾਬ ਨੂੰ ਇੱਕ ਪਾਸੇ ਕਰ ਛੱਡਣ ਤੇ ਬਸ ਫਿਰ ਬਾਕੀ ਸਟੇਟਾਂ ਕਹਿਣ ਕਿ ਜੀ ਪੰਜਾਬ ਦਾ ਮਸਲਾ ਹੈ, ਬਸ ਪੰਜਾਬ ਹੀ ਹੱਲ ਕਰੇ। ਲੜਾਈ ਤੇ ਸਾਰੇ ਸਟੇਟਾਂ ਦੀ ਹੈ ਨਾ, ਸਾਰੇ ਸਟੇਟਾਂ ਵਾਸਤੇ ਉਹ ਇੰਨਾ।
ਬਿਲਕੁਲ। ਪੰਜਾਬ ਵਾਲਿਆਂ ਦਾ ਪਾਣੀਆਂ ਦਾ ਵੀ ਮਸਲਾ, ਪਾਣੀ ਵੀ ਸਾਰਾ ਉਹਨਾਂ ਤੋਂ ਖੋਹ ਲਿਆ ਜਾਂਦਾ ਦੇਖਿਆ ਜਾਏ ਤੇ ਤੇ ਜਦੋਂ ਛੱਡਣਾ ਹੁੰਦਾ ਤੇ ਉਦੋਂ ਸਾਰਾ ਪੰਜਾਬ 'ਚ ਛੱਡ ਦਿੰਦੇ, ਉਦੋਂ ਪੰਜਾਬ ਨੂੰ ਡੁਬੋ ਦਿੰਦੇ ਆ, ਉਦੋਂ ਕਹਿੰਦੇ ਤੁਹਾਡਾ ਹੀ ਪਾਣੀ ਹੈ, ਲੈ ਲਓ।
ਹਾਂ ਹਾਂ ਮੈਂ ਅੱਗੇ ਵੇਖ ਰਹੀ ਤੇ ਉਹ ਅੰਬਾਲਾ ਦਾ ਨਾਮ ਲੈਣ ਤੇ ਸਾਡੇ ਨਾਰੋਵਾਲ 'ਚ ਇੰਨੀ ਮਸ਼ਹੂਰ ਮਿਠਾਈ ਹੈ ਨਾ ਅੰਬਾਲਾ ਦੀ, ਵੱਡੀਆਂ ਵੱਡੀਆਂ ਦੁਕਾਨਾਂ ਨੇ ਅੰਬਾਲਾ ਬੇਕਰਜ਼ ਦੀਆਂ।
ਹਰ ਪਾਸੇ। ਤੂੰ ਅੰਬਾਲਾ ਦੀ ਮਿਠਾਈ ਤੇ ਫੈਸਲਾਬਾਦ ਜਿਹੜਾ ਅੰਬਾਲਾ ਦਾ ਪਤੀਸਾ ਮਿਲਦਾ ਹੈ, ਬੜਾ ਜ਼ਬਰਦਸਤ ਪਤੀਸਾ ਹੁੰਦਾ।
ਹਾਂ, ਅੰਬਾਲਾ ਦੀਆਂ ਇੰਨੀਆਂ ਕੁ ਸ਼ੋਪਸ ਨੇ ਤੇ ਨਾ ਨਾਰੋਵਾਲ ਦੇ ਵਿੱਚ, ਇੰਨੀ ਇਹਨਾਂ ਦੀ ਅੱਛੀ ਮਿਠਾਈ, ਇੰਨੀਆਂ ਇੰਨੀਆਂ ਵੱਡੀਆਂ ਸ਼ੋਪਸ ਉਹਨਾਂ ਨੇ ਪਾਈਆਂ ਨੇ। ਤੇ ਮੈਂ ਸਮਝਦੀ ਸੀ, ਮੈਂ ਨਾ ਉਦੋਂ ਕਹਿੰਦੀ ਸੀ ਅੰਬਾ ਅੱਛਾ, ਅੰਬਾਲਾ ਹਰਿਆਣਾ ਵਿੱਚ ਹੈ।
ਹੂੰ ਅੰਬਾਲਾ ਵੱਲ ਨੂੰ ਜਾ ਰਹੀ ਨਾ ਜਿਹੜੀ ਮੇਨ ਹਾਈਵੇ ਦਿਖਾ ਰਹੇ ਸੀ, ਅੰਬਾਲਾ ਪੁਲਿਸ ਨੇ ਸਾਰਾ ਉੱਥੇ ਬੈਰੀਕੇਡ ਵਗੈਰਾ ਲਗਾਏ ਨੇ।
ਅੰਬਾਲਾ, ਹਾਂ ਹਾਂ, ਅੰਬਾਲਾ ਵੱਲ ਜਾ ਰਹੀ ਹੈ। ਹਮ
ਬਹਰਹਾਲ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਤੰਗ ਕੀਤਾ ਜਾ ਰਿਹਾ ਵਾ ਪੰਜਾਬੀਆਂ ਨੂੰ।
ਯਾਰ ਧੱਕਾਸ਼ਾਹੀ ਹੈ ਨਾ, ਧੱਕਾਸ਼ਾਹੀ ਕੀਤੀ ਜਾ ਰਹੀ ਹੈ ਨਾ, ਤੰਗ ਕੀਤਾ ਜਾ ਰਿਹਾ ਪੰਜਾਬੀਆਂ ਨੂੰ। ਉਹਨਾਂ ਕੋਲ ਯੂਨੀਵਰਸਿਟੀਆਂ ਖੋਹਣ ਦੇ ਇਹਨਾਂ ਨੇ ਮਨਸੂਬੇ ਬਣਾ ਲਏ, ਉਹਨਾਂ ਦੇ ਪਾਣੀ ਇਹਨਾਂ ਨੇ ਇਹਨਾਂ ਨੇ ਇੰਨੇ ਮਸਲੇ, ਉਂਝ ਨਹਿਰਾਂ ਵਿੱਚ ਇੰਨਾ ਪਾਣੀ ਹੈ, ਪੰਜਾਬ ਨੂੰ ਪਾਣੀ ਨਹੀਂ ਲੱਭਦਾ ਪਿਆ।
ਬਿਲਕੁਲ
ਤੁਸੀਂ ਵੇਖੋ ਹਾਲਾਤ ਕੀ ਇਹਨਾਂ ਦੇ।
ਬਿਲਕੁਲ ਦੇਖੋ, ਤੇ ਦੂਸਰੀ ਗੱਲ ਇਹ ਹੈ ਕਿ ਅਗਰ ਇੱਕ ਪਾਸੇ ਉਹਨਾਂ ਦਾ ਯੂਨੀਵਰਸਿਟੀ 'ਚ, ਇੱਕ ਪਾਸੇ ਯੂਨੀਵਰਸਿਟੀ ਵਾਲਾ ਇੰਨਾ ਮਾਮਲਾ ਉਹ ਹੋਇਆ ਪਿਆ, ਉਧਰੋਂ ਬਾਰਡਰ ਕਲੋਜ਼ ਕਰਤਾ ਉਹਨਾਂ ਨੇ।
ਚੰਡੀਗੜ੍ਹ ਵਿੱਚ ਵੜਨ ਦੀ ਇਜਾਜ਼ਤ ਨਹੀਂ ਹੈ। ਹਾਂ, ਚੰਡੀਗੜ੍ਹ ਉਹਨਾਂ ਕੋਲੋਂ ਖੋਹ ਲਿਆ। ਨਹੀਂ, ਲੇਕਿਨ ਵੈਸੇ ਗਲਤ ਹੈ ਕਿ ਮੈਨੂੰ ਲੱਗਦਾ ਹਰਿਆਣਾ ਨੂੰ ਸਾਥ ਦੇਣਾ ਚਾਹੀਦਾ ਪੰਜਾਬ ਦਾ ਨਾ।
ਯਾਰ ਮੈਨੂੰ ਤੇ ਹੁਣ ਪਹਿਲੀ ਦਫਾ ਪਤਾ ਚੱਲਿਆ ਕਿ ਚੰਡੀਗੜ੍ਹ ਪੰਜਾਬ ਦੇ ਵਿੱਚ ਸ਼ਾਮਲ ਨਹੀਂ ਹੁਣ।
ਹਾਂ, ਮੈਂ ਤੇ ਆਪ ਇਸ ਗੱਲ ਤੋਂ ਬੜੀ, ਮੈਂ ਹਮੇਸ਼ਾ ਇਹੀ ਸਮਝਦੀ ਸੀ ਕਿ ਚੰਡੀਗੜ੍ਹ ਪੰਜਾਬ ਦਾ ਹਿੱਸਾ ਹੈ, ਉਹ ਪੰਜਾਬ।
ਅਸੀਂ ਤੇ ਹੈਰਾਨ ਹੋ ਗਏ ਸੁਣ ਕੇ। ਅੱਛਾ, ਜਦੋਂ ਵੀ ਕਹਿਣਾ ਨਾ ਅਸੀਂ ਕਹਿਣਾ, ਮੈਂ ਤੇ ਕਹਿਣਾ ਮੈਂ ਜਦੋਂ ਜਾਵਾਂਗੀ ਨਾ ਚੜ੍ਹਦੇ ਪੰਜਾਬ, ਮੈਂ ਚੰਡੀਗੜ੍ਹ ਜਾਵਾਂਗੀ।
ਮੈਂ ਤਾਂ ਵੈਸੇ ਇਹ ਸਮਝਦੀ ਸੀ ਕਿ ਸ਼ਾਇਦ ਹਰਿਆਣਾ ਵੀ ਪੰਜਾਬ ਪੰਜਾਬ ਵਿੱਚ ਹੀ ਹੈ।
ਚ ਹਰਿਆਣਾ ਪੰਜਾਬ 'ਚ ਸੀ ਪਹਿਲੇ, ਬਾਅਦ ਚੋਂ ਅਲੱਗਾ ਹੋਇਆ।
ਹਾਂ,
ਮੇਰਾ ਤੇ ਇਹੀ ਖਿਆਲ ਆ, ਹਾਂ, ਇਹੀ ਖਿਆਲ ਆ ਕਿ ਹਰਿਆਣਾ ਪੰਜਾਬ ਦੇ ਹੀ ਸੀ ਵਿੱਚ ਪਹਿਲੇ, ਬਾਅਦ ਚੋਂ ਫਿਰ।
ਲੇਕਿਨ ਮੁਸ਼ਕਿਲਾਤ ਪੈਦਾ ਕੀਤੀਆਂ ਜਾ ਰਹੀਆਂ ਨੇ, ਆਵਾਮ ਨੂੰ ਆਪ ਉਕਸਾਇਆ ਜਾ ਰਿਹਾ। ਸਰਕਾਰਾਂ ਕਿੱਥੇ ਨੇ? ਸਰਕਾਰਾਂ ਉਹਨਾਂ ਦੀ ਕਿਉਂ ਨਹੀਂ ਜਾਇਜ਼ ਮੰਗਾਂ ਪੂਰੀਆਂ ਕਰਦੀਆਂ?
ਅੱਛਾ, ਜਦੋਂ ਵੀ ਐਵੇਂ ਦੀ ਕੋਈ ਗੱਲ ਹੁੰਦੀ ਆ, ਭਗਵੰਤ ਮਾਨ ਦਾ ਕੋਈ ਬਿਆਨ ਨਹੀਂ ਹੁੰਦਾ ਸਾਹਮਣੇ, ਨਾ ਬਿਆਨ ਹੁੰਦਾ ਨਾ ਕਿਤੇ ਉਹ ਆਪ ਹੁੰਦਾ।
ਲੇਕਿਨ ਯਾਰ, ਸਰਕਾਰਾਂ ਨੂੰ ਵੀ ਸਮਝਣਾ ਚਾਹੀਦਾ, ਸਰਕਾਰਾਂ ਨੂੰ ਉਹਨਾਂ ਦੇ ਰਾਈਟਸ ਉਹਨਾਂ ਨੂੰ ਦੇਣੇ ਚਾਹੀਦੇ ਨੇ।
ਬਿਲਕੁਲ ਰਾਈਟਸ ਦੇਣੇ ਚਾਹੀਦੇ ਆ। ਉਹ ਜਿਹੜੀ ਆਪਾਂ ਕੱਲ ਗੱਲ ਸੁਣ ਰਹੇ ਸੀ ਕਿ ਉਹਨਾਂ ਦਾ ਹੀ ਪਲਾਨ ਹੈ ਕਿ ਅਹ, ਸਿਰਫ ਇੱਥੇ ਹਿੰਦੂ ਧਰਮ ਹੋਵੇ, ਬਾਕੀ ਜਿਹੜੇ ਉਹ ਅਕਲੀਅਤਾਂ ਦੇ ਤੌਰ ਤੇ ਰਹਿਣ, ਐਵੇਂ ਦਾ ਕੁਛ ਸੀ।
ਹੂੰ। ਹਾਂ ਹਾਂ। ਹੂੰ। ਲੇਕਿਨ ਯਾਰ, ਫਿਰ ਉਹਨਾਂ ਨੂੰ ਬੇਸਿਕ ਰਾਈਟਸ ਵੀ ਨਹੀਂ ਦਿੱਤੇ ਜਾਣਗੇ ਨਾ।
ਹੂੰ।
ਆਹ ਵੀ ਤਾਂ ਗਲਤ ਗੱਲ ਹੈ ਨਾ। ਵੈਸੇ ਬੇਸਿਕ ਰਾਈਟ ਹਰ ਕਿਸੇ ਦੇ, ਜੋ ਆਪਣੇ ਰਾਈਟ ਦੀ ਗੱਲ ਕਰਦਾ ਪਿਆ, ਉਹ ਤੇ ਉਹਨਾਂ ਨੂੰ ਮਿਲਣੇ ਚਾਹੀਦੇ ਨੇ।
ਬਿਲਕੁਲ ਹਾਂ। ਹੁਣ ਤੇ ਸਟੂਡੈਂਟਸ ਵੀ ਨਿਕਲ ਆਏ ਨੇ ਬਾਹਰ ਹੁਣ ਤੇ।
ਹਾਂ, ਕਿਸਾਨ ਅੰਦੋਲਨ।
ਉਹ ਦੇਖਿਆ ਆਪਾਂ ਲਾਈਵ ਜਿਹੜੀ ਵੀਡੀਓ ਦੇਖ ਰਹੇ ਸੀ, ਉਹ 'ਚ ਕਿੰਨੇ ਬਜ਼ੁਰਗ ਸੀ ਜਿਹੜੇ ਅੱਗੇ ਅੱਗੇ ਚੱਲ ਰਹੇ ਸੀ ਸਟਿਕ ਪਕੜ ਕੇ।
ਹਾਂ, ਮੈਂ ਤੇ ਉਹਨਾਂ ਬਜ਼ੁਰਗਾਂ ਦੀ ਹਿੰਮਤ ਨੂੰ ਸਲਾਮ ਹੈ ਕਿ ਵੇਖੋ ਕਿ ਇਸ ਉਮਰ ਦੇ ਵਿੱਚ ਉਹਨਾਂ 'ਚ ਜਜ਼ਬਾ ਵੇਖੋ ਕਿਸ 'ਚ ਆ।
ਹਾਂ, ਦੇਖ ਬਜ਼ੁਰਗ, ਔਰਤਾਂ, ਬ ਮਤਲਬ ਫੀਮੇਲ ਜਿਹੜੇ ਮਤਲਬ ਸਟੂਡੈਂਟਸ ਨੇ, ਮੇ ਬੰਦੇ, ਹ- ਜਵਾਨ, ਹਰ ਬੰਦਾ ਨਿਕਲਿਆ ਹੋਇਆ ਹੁਣ ਤੇ ਬਾਹਰ।
ਹਾਂ, ਹਰ ਬੰਦਾ ਨਿਕਲਿਆ ਹੋਇਆ ਹੈ, ਨਹੀਂ ਉਹਨਾਂ ਅਵੇਅਰਨੈਸ ਹੈ ਨਾ, ਪੜ੍ਹੇ ਲਿਖੇ ਨੇ ਨਾ, ਪੜ੍ਹੇ ਲਿਖੇ ਨੇ, ਉਹਨਾਂ ਚ ਆਵਾਮ ਆਵਾਮ ਪੜ੍ਹੀ ਲਿਖੀ ਆਵਾਮ ਚ ਅਵੇਅਰਨੈਸ ਹੈ ਕਿ ਇੰਜ ਤੇ ਸਾਡੇ ਕੋਲ ਸਭ ਕੁਝ ਖੋਲਣਗੇ।
ਯਾਰ ਹੁਣ ਹਰ ਬੰਦੇ ਨੂੰ ਅਵੇਅਰਨੈਸ ਆ ਨਾ। ਕੌਣ ਐਸਾ ਜਿਹੜਾ ਕੌਣ ਐਸਾ ਵਾ ਜਿਹਨੂੰ ਪਤਾ ਨਹੀਂ ਹੈਗਾ ਆਪਣੇ ਰਾਈਟਸ ਦਾ?
ਹਾਂ, ਕਿੰਨਾਂ ਨੂੰ ਆਪਣੇ ਰਾਈਟਸ ਦਾ ਨਹੀਂ ਪਤਾ। ਹਮ।
ਬਿਲਕੁਲ। ਤੇ ਬਹਰਹਾਲ ਜੀ, ਵੇਖੀ ਹੁਣ ਅ, ਸ਼ੰਭੂ ਬਾਰਡਰ ਦੀ ਅਸੀਂ ਲਾਈਵ ਵੀਡੀਓ, ਤੇ ਵੇਖੋ ਹੁਣ ਕਿਦੋਂ ਤੱਕ ਇਹ ਬੈਰੀਕੇਡ ਬੈਰੀਕੇਡ ਲੱਗੇ ਰਹਿੰਦੇ ਆ।
ਹਾਂ ਜੀ, ਕਲੋਜ਼ ਕਰ ਦਿੱਤਾ ਗਿਆ ਸ਼ੰਭੂ ਬਾਰਡਰ। ਹਾਂ, ਬੈਰੀਕੇਡਸ ਕਿੰਨੀ ਦੇਰ ਤੱਕ ਲੱਗੇ ਰਹਿੰਦੇ ਨੇ, ਤੇ ਤੁਹਾਡੇ ਕੋਲ ਕੋਈ ਨਵੀਂ ਅਪਡੇਟਸ ਹੋਵੇ ਤਾਂ ਸਾਡੇ ਨਾਲ ਜ਼ਰੂਰ ਤੁਸੀਂ ਸ਼ੇਅਰ ਕਰਨਾ।
ਹੂੰ। ਬਿਲਕੁਲ।
ਤੇ ਹੋ ਜੀ, ਰੱਖੋ ਆਪਣਾ ਖਿਆਲ, ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ 'ਚ ਰੱਖੇ।